ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਹੜ੍ਹਾਂ ਦੇ ਨਾਲ ਤਬਾਹੀ ਇੰਨੀ ਕੁ ਜ਼ਿਆਦਾ ਹੈ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਪਿਛਲੇ ਕੱਲ ਕਠੂਆ ਦੇ ਵਿੱਚ ਇੱਕ ਪੁਲ ਜਿਹੜਾ ਨੈਸ਼ਨਲ ਹਾਈਵੇ ਤੇ ਬਣਿਆ ਹੋਇਆ ਹੈ, ਪਠਾਨਕੋਟ ਨੂੰ ਕਸ਼ਮੀਰ ਦੇ ਨਾਲ ਜੋੜਦਾ ਆ, ਉਹ ਰੁੜ ਗਿਆ ਤੇ ਪਠਾਨਕੋਟ ਦੀ ਚੱਕੀ ਦੇ ਉੱਪਰ ਬਣਿਆ ਹੋਇਆ ਇੱਕ ਪੁਰਾਣਾ ਜਿਹੜਾ ਖਸਤਾ ਹਾਲਤ ਦੇ ਵਿੱਚ ਪੁਲ ਸੀਗਾ, ਜਿਹੜਾ ਖਸਤਾ ਹੋਣ ਦਾ ਕਾਰਨ ਕੋਈ ਉਹ ਪੁਰਾਣਾ ਹੋਣ ਦਾ ਨਹੀਂ ਸੀਗਾ। ਚੱਕੀ ਬੈਂਕ ਦੇ ਵਿੱਚ ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਹੋ ਰਹੀ illegal mining, ਜਿਸ mining ਕਰਕੇ ਤਬਾਹੀ ਲਗਾਤਾਰ ਹਿਮਾਚਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਹੁਣ ਪੰਜਾਬ ਦੇ ਸਿਰ ਦੇ ਉੱਪਰ ਵੀ ਤਬਾਹੀ ਦਾ ਜਿਹੜਾ ਆ ਦੌਰ ਦੇਖਣ ਨੂੰ ਮਿਲ ਰਿਹਾ ਹੈ। ਚੱਕੀ ਦੇ ਉੱਪਰ ਬਣਿਆ ਹੋਇਆ ਇਹ ਪੁਲ ਹੁਣ ਵਹਿ ਗਿਆ ਹੈ, ਜਿਹਦੀਆਂ ਤਸਵੀਰਾਂ ਤੁਸੀਂ ਲਗਾਤਾਰ ਨਾਲ ਦੇਖ ਰਹੇ ਹੋ, ਹਰ ਇੱਕ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਕੁਝ ਤਸਵੀਰਾਂ ਮੈਂ ਤੁਹਾਡੇ ਨਾਲ ਕੁਝ ਸਮੇਂ ਪਹਿਲਾਂ ਦੀਆਂ, ਕੁਝ ਸਾਲਾਂ ਪਹਿਲਾਂ ਦੀਆਂ ਸਾਂਝੀਆਂ ਕਰ ਰਿਹਾ, ਜਿਹਦੇ 'ਚ ਇਸੀ ਪੁਲ ਦੇ ਪਿੱਲਰ ਦੇਖ ਲਓ ਵੀ ਕਿਸ ਪ੍ਰਕਾਰ ਦੇ ਨਾਲ ਖਾਲੀ ਹੈ। ਬਾਰ-ਬਾਰ ਮਹਿਕਮੇ ਦੇ ਵੱਲੋਂ ਲੋਹੇ ਦੇ ਜਿਹੜੇ ਐਂਗਲ ਬਣਾ ਕੇ ਹੋਰ ਥੱਲੇ ਲਗਾਏ ਗਏ, ਪਰ ਚੱਕੀ ਦੇ ਇਸ ਇਸ ਪੁਲ ਤੋਂ ਹੋਰ ਹੇਠਲੀ ਸਾਈਡ ਇੰਨੀ ਕੁ ਜ਼ਿਆਦਾ ਡੂੰਘੀ mining ਕੀਤੀ ਗਈ ਤੇ ਇਹ ਲਗਾਤਾਰ ਚੱਕੀ ਦਰਿਆ ਹੋਰ ਡੂੰਘਾ ਹੁੰਦਾ ਗਿਆ ਤੇ ਹੁਣ ਪਾਣੀ ਆਉਣ ਦੇ ਨਾਲ ਹਾਲਾਤ ਇਹ ਬਣ ਗਏ ਵੀ ਇਹ ਪੁਲ ਰੁੜ ਗਿਆ। ਹੁਣ ਜਿਹੜਾ ਨਵੇਂ ਜਿਹੜੇ ਪੁਲ ਕਹਿ ਲਈਏ ਵੀ ਦੋਨੇ ਚਲੇ ਬਣਾਏ ਹੋਏ ਹੈ, ਜਿਹੜੇ ਪੂਰੇ ਨੈਸ਼ਨਲ ਹਾਈਵੇ ਚੁਤਾਲੀ ਨੂੰ ਜੋੜਦੇ ਆ ਪਠਾਨਕੋਟ ਦੇ ਨਾਲ, ਮੁਕੇਰੀਆਂ, ਜਲੰਧਰ ਨੂੰ, ਲੁਧਿਆਣੇ ਨੂੰ, ਇਹ ਦੋਨੇ ਪੁਲ ਵੀ ਕੱਲ ਨੂੰ ਇਹ ਜਾਂਦੇ ਲੱਗਣਗੇ, ਕਿਉਂਕਿ mining ਬੰਦ ਨਹੀਂ ਹੋਈ। ਅੱਜ ਵੀ mining ਲਗਾਤਾਰ ਜਿਹੜੀ ਹੈ ਬਦਸਤੂਰ ਜਾਰੀ ਹੈ। ਉਹਦੇ ਵੱਲੋਂ ਜਿਹੜੇ ਹੁਣ ਰਿਜ਼ਲਟ ਹੈ, ਕਈ ਲੋਕਾਂ ਦਾ ਇਹ ਕਹਿਣਾ ਹੈ ਵੀ ਡੀਸਿਲਟਿੰਗ ਹੋਣੀ ਚਾਹੀਦੀ ਹੈ, ਵੀ ਕੀ ਇਸ ਪੱਧਰ ਦੇ ਉੱਪਰ ਡੀਸਿਲਟਿੰਗ ਚਾਹੀਦੀ ਹੈ ਦਰਿਆਵਾਂ ਦੀ? ਮੇਨ ਪੰਜਾਬ ਦੇ ਤਿੰਨੇ ਦਰਿਆ, ਚਾਹੇ ਰਾਵੀ ਹੈ, ਸਤਲੁਜ ਹੈ, ਚਾਹੇ ਬਿਆਸ ਹੈ, ਇੰਨੀ ਕੁ ਜ਼ਿਆਦਾ ਲਾਰਜ ਸਕੇਲ ਦੇ ਉੱਪਰ mining ਅਕਾਲੀ ਭਾਜਪਾ ਦੇ ਗੱਠਜੋੜ ਨੇ ਵੀ ਕਰਵਾਈ, ਉਸ ਤੋਂ ਬਾਅਦ ਕਾਂਗਰਸ ਦੇ ਕੈਪਟਨ ਦੇ ਦੌਰ ਦੇ ਵਿੱਚ ਵੀ ਹੋਈ ਤੇ ਚੰਨੀ ਦੇ ਦੌਰ ਦੇ ਵਿੱਚ ਵੀ ਅਜਿਹੀ ਚੱਲੇ ਰਹੀ। ਪੰਜਾਬ ਤੋਂ ਬਾਹਰ ਹੀ ਆ ਕੇ ਠੇਕੇਦਾਰ ਲਗਾਤਾਰ ਪੰਜਾਬ ਦੀ ਜ਼ਮੀਨ ਨੂੰ, ਪੰਜਾਬ ਦੇ ਰੇਤੋਂ ਨੂੰ, ਪੰਜਾਬ ਦੇ ਵਿੱਚ ਪੱਥਰ ਨੂੰ ਵੱਡੇ ਪੱਧਰ ਤੇ ਉਹਦੀ ਲੁੱਟ ਕਰਦੇ ਰਹੇ ਤੇ ਇਹਦਾ ਇੱਕ ਰੁਪਿਆ ਵੀ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚ ਨਹੀਂ ਗਿਆ। ਉੱਥੇ ਹੀ ਇਹਨਾਂ ਦਰਿਆਵਾਂ ਦੇ ਨਾਲ ਲੱਗਦੇ, ਚਾਹੇ ਉਹ ਬਿਆਸ ਹੈ, ਸਤਲੁਜ ਹੈ, ਚਾਹੇ ਸਾਡਾ ਰਾਵੀ ਹੈ, ਇਹਦੇ ਨਾਲ ਲੱਗਦੇ ਛੋਟੀਆਂ ਜਿਹੜੀਆਂ ਖੱਡਾਂ ਆ, ਜਿਹਦੇ ਵਿੱਚੋਂ ਚੱਕੀ ਇੱਕ ਹੈ, ਚੱਕੀ ਦੇ ਵਿੱਚ ਵੀ ਜਿਹੜੀ mining ਚੱਲਦੀ ਪਈ ਹੈ, ਜਿਹਦੇ ਨਾਲ ਤਬਾਹੀ ਹੈ। ਕੱਲ ਪੌਂਗ ਡੈਮ ਦੇ ਵੱਲੋਂ ਪਾਣੀ ਜਿਹੜਾ ਹੈ ਬਿਆਸ ਦੇ ਨੈਚੁਰਲ ਕੋਰਸ ਦੇ ਵਿੱਚ ਕੁਝ ਸਮਾਂ ਰੋਕਿਆ ਗਿਆ, ਕਿਉਂਕਿ ਚੱਕੀ ਦੇ ਵਿੱਚ ਪਠਾਨਕੋਟ ਏਰੀਆ ਦੇ ਵਿੱਚ ਇੰਨੀ ਕੁ ਜ਼ਿਆਦਾ ਬਾਰਿਸ਼ ਹੋਈ ਵੀ ਚੱਕੀ ਦੇ ਵਿੱਚ ਪਾਣੀ ਇੰਨਾ ਕੁ ਜ਼ਿਆਦਾ ਉਫਾਨ ਦੇ ਵਿੱਚ ਸੀਗਾ, ਜਿਹੜਾ ਚੱਕੀ ਦੇ ਉੱਪਰ ਬਣੇ ਹੋਏ ਪੁਲ ਨੂੰ ਵੀ ਰੋੜ ਕੇ ਨਾਲ ਲੈ ਗਿਆ। ਹੁਣ ਅਗਲਾ ਖਤਰਾ ਜਿਹੜਾ ਕਹਿ ਲਈਏ ਵੀ ਸਾਡਾ ਜਿਹੜਾ ਏਅਰ ਫੋਰਸ ਦਾ ਜਿਹੜਾ ਕਹਿ ਲਈਏ ਏਅਰ ਫੋਰਸ ਦਾ ਜਿਹੜਾ ਕੈਂਟ ਹੈ ਪਠਾਨਕੋਟ ਦੇ ਵਿੱਚ, ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਉਹਦਾ ਪਿਛਲਾ ਜਿਹੜਾ ਰਸਤਾ ਉਹ ਰੁੜ ਗਿਆ। ਹੁਣ ਰੇਲਵੇ ਲਾਈਨ ਹੈ ਜਿਹੜੀ ਕਹਿ ਲਈਏ ਵੀ ਜਲੰਧਰ ਨੂੰ ਪਠਾਨਕੋਟ ਦੇ ਨਾਲ ਜੋੜਦੀ ਹੈ, ਜੰਮੂ ਤਵੀ ਦੇ ਨਾਲ ਜੋੜਦੀ ਹੈ ਸਾਡੀ, ਉਹ ਰੇਲਵੇ ਲਾਈਨ ਦੇ ਉੱਪਰ ਵੀ ਖਦਸ਼ਾ ਬਣਿਆ ਹੋਇਆ ਹੈ ਵੀ ਉਹ ਰੇਲਵੇ ਲਾਈਨ ਦਾ ਬ੍ਰਿਜ ਜਿਹੜਾ ਹੈ ਉਹ ਵੀ ਲਗਾਤਾਰ ਥੱਲੋਂ ਉਹਦੇ ਪੈਰ ਕੁਰਦੇ ਪਿਆ।
ਕਿਉਂਕਿ ਬੇਸਮੈਂਟ ਰਹਿਣ ਨਹੀਂ ਦਿੱਤਾ। ਇੰਨੀ ਕੁ ਜ਼ਿਆਦਾ illegal mining ਨੇ ਡੂੰਘੀ ਜਦੋਂ mining ਕਰ ਦਿੱਤੀ ਤੇ ਉੱਪਰੋਂ ਜਦੋਂ ਪਾਣੀ ਆਂਦਾ, ਨਾਲ ਸਾਰਾ ਕੁਝ ਬਹਾ ਕੇ ਲਈ ਜਾ ਰਿਹਾ। ਇਹੀ ਹੀ ਲਗਾਤਾਰ ਜਿਹੜੀ ਡਿਮਾਂਡ ਕਰਦੇ ਪਏ ਆ। ਇਹੀ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਵੀ ਇਹ ਤਬਾਹੀ ਹੋਰ ਜ਼ਿਆਦਾ ਵਧਣੀ ਹੈ। ਜਿੱਥੇ ਸਾਡੇ ਬਿਆਸ ਦਰਿਆ, ਸਤਲੁਜ ਜਾਂ ਰਾਵੀ ਦੇ ਜਿਹੜੇ ਨੈਚੁਰਲ ਕੋਰਸ ਹੈ, ਉਹਨਾਂ ਦੇ ਕਿਨਾਰਿਆਂ ਨੂੰ ਉਹਨੂੰ ਚੈਨਲਾਈਜ਼ ਕਰਨ ਦੀ ਲੋੜ ਹੈ, ਕਿਨਾਰਿਆਂ ਨੂੰ ਪੱਕਾ ਕਰਨ ਦੀ ਲੋੜ ਹੈ, ਉੱਥੇ ਹੀ ਜਿੱਥੇ ਇੰਨੇ ਲਾਰਜ ਸਕੇਲ ਤੇ ਇਹਨਾਂ ਦੇ ਜਿਹੜੇ ਬੈੱਡਾਂ ਦੇ ਅੰਦਰ ਜਿਹੜੀ mining ਹੋ ਰਹੀ ਹੈ, ਉਹਨੂੰ ਵੀ ਜਿਹੜਾ ਹੈ ਇੱਕ ਪਾਲਿਸੀ ਦੇ ਤਹਿਤ, ਇੱਕ ਨੀਤੀਗਤ ਦੇ ਤਹਿਤ ਉਹਨੂੰ ਉਹਦੇ ਇੱਕ ਐਂਡ ਪੁਆਇੰਟ ਬਣਾਉਣਾ ਚਾਹੀਦਾ ਵੀ ਜਿੰਨਾ ਮੌਨਸੂਨ ਸੀਜ਼ਨ ਦੇ ਵਿੱਚ ਮਟੀਰੀਅਲ ਉੱਪਰੋਂ ਰੁੜ ਕੇ ਆ ਰਿਹਾ ਆ, ਉਹ ਉਹਦੀ ਪੈਮਾਇਸ਼ ਕੀਤੀ ਜਾਵੇ ਤੇ ਉਨਾ ਕੁ ਮਟੀਰੀਅਲ mining ਦੇ ਜ਼ਰੀਏ ਉਹ ਚੱਕਿਆ ਜਾਵੇ, ਉਹਦੇ ਬਕਾਇਦਾ ਟੈਂਡਰ ਹੋਣ, ਉਹ ਸਰਕਾਰ ਖੁਦ ਕਰਵਾਵੇ। ਜਿੱਦਾਂ ਸ਼ਾਹਪੁਰ ਕੰਡੀ ਦੇ ਵਿੱਚ ਬਣੇ ਨਵੇਂ ਜਿਹੜੇ ਡੈਮ ਨਵਾਂ ਬਣਿਆ ਆ, ਉਹਦੇ ਉੱਪਰੋਂ ਜਿਹੜਾ ਮਟੀਰੀਅਲ ਜਿੰਨਾ ਵੀ ਚੱਕਿਆ ਜਾ ਰਿਹਾ ਆ, ਉਹ ਸਰਕਾਰ ਚੁਕਾ ਰਹੀ ਹੈ। ਇਦਾਂ ਹੀ ਪੂਰੇ ਪੰਜਾਬ ਦੇ ਵਿੱਚ mining ਹੋਣੀ ਚਾਹੀਦੀ ਹੈ। ਜਦੋਂ ਇਹ ਹੁੰਦਾ ਨਹੀਂ ਤੇ ਪੰਜਾਬ ਦੇ ਵਿੱਚ mining ਇੰਨੇ ਕੁ ਲਾਰਜ ਸਕੇਲ ਦੇ ਉੱਪਰ ਹੈ, mining ਮਾਫੀਆ ਜਿੱਥੋਂ ਦਿਲ ਕਰਦਾ ਉਹ ਸੌ ਸੌ ਡੇਢ ਡੇਢ ਸੌ ਫੁੱਟ ਖੇਤਾਂ ਨੂੰ ਵੀ ਵਾਹੀਯੋਗ ਨੂੰ ਪੱਟੀ ਜਾ ਰਿਹਾ, ਪੰਜਾਬ ਦੇ ਪਹਾੜਾਂ ਨੂੰ ਵੀ ਪੱਟੀ ਜਾ ਰਿਹਾ ਤੇ ਜਿਹੜੇ ਦਰਿਆਵਾਂ ਦੇ ਮੇਨ ਕੋਰਸ ਹੈ, ਉਹਨਾਂ ਨੂੰ ਵੀ ਚਾਲੀ, ਪੰਜਾਹ, ਸੱਠ ਫੁੱਟ ਤੱਕ ਵੀ ਪੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੁੱਟ ਰਿਹਾ। ਇਹ ਅਸੀਂ ਵੀ ਅੰਦਾਜ਼ੇ ਮੁਤਾਬਕ ਕਹਿ ਸਕਦੇ ਹਾਂ ਵੀ ਜਦੋਂ ਬਾਰਿਸ਼ਾਂ ਹੁੰਦੀਆਂ, ਬਾਰਿਸ਼ਾਂ ਦੇ ਨਾਲ ਉੱਪਰਲੇ ਇਲਾਕਿਆਂ ਦੇ ਵਿੱਚੋਂ ਮਿੱਟੀ, ਰੇਤਰ, ਪੱਥਰ ਜਿਹੜਾ ਰੁੜ ਕੇ ਹੇਠਾਂ ਨੂੰ ਆਉਂਦਾ ਹੈ, ਉਹਦੀ ਡੀਸਿਲਟਿੰਗ ਹੋਣੀ ਚਾਹੀਦੀ ਹੈ। ਪਰ ਕੀ ਉਹ ਪੰਜਾਹ ਫੁੱਟ ਰੁੜ ਕੇ ਉੱਪਰੋਂ ਆ ਰਿਹਾ ਹੈ? ਕੀ ਉਹ ਸੌ ਫੁੱਟ ਰੁੜ ਕੇ ਆ ਰਿਹਾ? ਜਿੰਨੀ ਪਟਾਈ ਹੋ ਰਹੀ ਹੈ, ਜੇ ਇੰਨੀ ਜ਼ਿਆਦਾ ਪਟਾਈ ਕਰ ਦੇਣੀ ਹੈ, ਉਹਦੇ ਨਾਲ ਜਿਹੜੇ ਉਹਦੇ ਕਿਨਾਰੇ ਰੁੜ ਕੇ ਚੱਲ ਜਾਂਦੇ ਆ, ਜਿਹੜਾ ਕਟਾਨ ਹੁੰਦਾ ਨਾਲ ਲੱਗਦੇ ਖੇਤਾਂ ਦਾ, ਨਾਲ ਲੱਗਦੇ ਇਲਾਕਿਆਂ ਦਾ, ਉਸ ਕਟਾਨ ਦੇ ਨਾਲ ਤਬਾਹੀ ਇੰਨੀ ਕੁ ਜ਼ਿਆਦਾ ਹੁੰਦੀ ਹੈ, ਉੱਥੇ ਰਹਿੰਦੀ ਆਬਾਦੀ ਜਿਨ੍ਹਾਂ ਦੇ ਵਿੱਚ ਲੋਕਾਂ ਦੇ ਘਰ ਹੈ, ਸੜਕਾਂ ਆ, ਉਹ ਵਹਿ ਜਾਂਦੀਆਂ, ਪੁਲ ਵਹਿ ਜਾਂਦੇ ਆ। ਤੇ ਅੱਜ ਹਾਲਾਤ ਇਹ ਬਣੀ ਹੋਈ ਹੈ ਵੀ ਅੱਜ ਦੇ ਹਾਲਾਤਾਂ ਦੇ ਵਿੱਚ ਤਰਾਈਮਾਮ ਤਰਾਈਮਾਮ ਪੰਜਾਬ ਕਰਦਾ ਪਿਆ ਹੈ। ਫਿਰੋਜ਼ਪੁਰ ਡੁੱਬਿਆ ਪਿਆ ਹੈ, ਫਾਜ਼ਿਲਕੇ ਦੇ ਵਿੱਚ ਬੁਰਾ ਹਾਲ ਹੈ, ਕਪੂਰਥਲਾ ਬੁਰਾ ਹਾਲ ਹੈ, ਸੁਲਤਾਨਪੁਰ ਲੋਧੀ ਡੁੱਬਿਆ ਹੋਇਆ, ਤਰਨਤਾਰਨ ਦੇ ਵਿੱਚ ਬੁਰਾ ਹਾਲ ਹੈ, ਗੁਰਦਾਸਪੁਰ ਦੇ ਵਿੱਚ ਬੁਰਾ ਹਾਲ ਹੈ, ਮੁਕੇਰੀਆਂ ਤੇ ਸਾਡਾ ਜਿਹੜਾ ਹਿਮਾਚਲ ਦੇ ਜਿਹੜੇ ਕੁਝ ਇਲਾਕੇ ਆ, ਉਹਨਾਂ ਦੇ ਵਿੱਚ ਬੁਰਾ ਹਾਲ ਹੈ। ਇਹ ਡਿਮਾਂਡ ਜਿਹੜੀ ਉੱਠਣੀ ਚਾਹੀਦੀ ਹੈ ਵੀ ਜਿੱਥੇ ਪੰਜਾਬ ਦੇ ਵਿੱਚ mining ਹੈ, ਉਹਨੂੰ ਸੀਮਿਤ ਕਰਨਾ ਚਾਹੀਦਾ, ਉਹਨੂੰ ਲੀਗਲਾਈਜ਼ ਕਰਨਾ ਚਾਹੀਦਾ ਕਾਨੂੰਨੀ ਤੌਰ ਦੇ ਉੱਪਰ ਵੀ ਇੰਨੀ ਉੱਪਰੋਂ ਮਾਲ ਕੱਚਾ ਦਰਿਆਵਾਂ ਦੇ ਵਿੱਚ ਆ ਰਿਹਾ ਤੇ ਇੰਨਾ ਇਹ ਚੱਕਣਾ ਚਾਹੀਦਾ ਹੈ। ਇਹ ਹੈ। ਉਹ ਤੋਂ ਇਲਾਵਾ ਜਿਹੜੇ ਨਾਲ ਲੱਗਦੀ ਜਿਹੜੀ ਖੱਡਾਂ ਆ, ਉਹਦੇ ਵਿੱਚ ਵੀ ਇਹਦੀ ਪੂਰੀ ਪਾਬੰਦੀ ਹੋਣੀ ਚਾਹੀਦੀ ਹੈ ਵੀ ਕਿੰਨੀ ਹੋਣੀ ਚਾਹੀਦੀ ਹੈ ਤੇ ਕਾਨੂੰਨ ਦੇ ਮਿਨਰਲ mining ਪਾਲਿਸੀ ਉੱਨੀ ਸੌ ਸਤਾਹਠ ਦੇ ਤਹਿਤ ਕਿੱਥੇ ਕਿੱਥੇ ਕਿੰਨੀ mining ਕੀਤੀ ਜਾ ਸਕਦੀ ਹੈ, ਪਹਾੜਾਂ ਦੀ ਟੋਪੋਗ੍ਰਾਫੀ ਨਹੀਂ ਚੇਂਜ ਕੀਤੀ ਜਾ ਸਕਦੀ। ਇਹ ਸਾਰੀ ਨੂੰ ਸਖਤੀ ਦੇ ਨਾਲ ਲਾਗੂ ਕਰਨਾ ਚਾਹੀਦਾ, ਕਿਉਂਕਿ ਵਾਤਾਵਰਣ ਦੇ ਨਾਲ, ਕੁਦਰਤ ਦੇ ਨਾਲ ਇੰਨੇ ਵੱਡੇ ਪੱਧਰ ਦੇ ਉੱਪਰ ਅੰਨ੍ਹੇ ਮੁਨਾਫੇ ਦੇ ਲਈ ਖਿਲਵਾੜ ਸਾਡੇ ਮਨੁੱਖੀ ਜੀਵਨ ਦੇ ਲਈ ਤਬਾਹੀ ਦਾ ਕਾਰਨ ਆਉਣ ਵਾਲੇ ਸਮੇਂ ਦੇ ਵਿੱਚ ਬਣੂਗਾ।
ਅੱਜ ਪੰਜਾਬ ਦੇ ਸਾਡੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਹੈ, ਜਿੱਥੇ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਹਾਂ ਇਹ ਦੱਸਣ ਦੀ, mining ਦੇ ਵਿਰੁੱਧ ਲਗਾਤਾਰ ਲੜ ਕੇ। ਅਸੀਂ ਵਿਰੋਧੀ ਨਹੀਂ ਕਿਸੇ mining ਜਾਂ ਕ੍ਰਸ਼ਰ ਯੂਨਿਟਾਂ ਦੇ ਮਾਲਕਾਂ ਦੀ ਜਾਂ ਕ੍ਰਸ਼ਰ ਇੰਡਸਟਰੀ ਦੇ, ਪਰ ਅਸੀਂ ਇਹ ਗੱਲ ਕਰਦੇ ਹਾਂ ਵੀ ਤੁਹਾਡਾ ਜਿਹੜਾ ਕਾਰੋਬਾਰ ਹੈ ਲਗਾਤਾਰ ਲੋਕਾਂ ਦੀ ਜਾਨ ਦਾ ਖੋਹ ਬਣਿਆ ਹੋਇਆ ਹੈ। ਤੁਹਾਡੇ ਵੱਲੋਂ ਕੀਤੀ ਹੋਈ mining ਦੇ ਸਿੱਟੇ ਜਿਹੜੇ ਆ ਉਹ ਬੜੇ ਭਿਆਨਕ ਆ ਰਹੇ ਆ, ਜਿਸ ਜੇ ਜਿਹੜੇ ਸਿੱਟਿਆਂ ਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਦੇਖੀ ਵੀ ਜਦੋਂ ਪਾਣੀ ਆਇਆ ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਗਏ, ਲੋਕਾਂ ਦੇ ਹਰੀ ਫਸਲ, ਹਰੀਆਂ ਭਰੀਆਂ ਭਰੀਆਂ ਫਸਲਾਂ ਜਿਹੜੀਆਂ ਆ ਉਹ ਰੁੜ ਗਈਆਂ, ਉਹ ਰੜੇ ਮੈਦਾਨ ਬਣ ਗਏ। ਉੱਥੇ ਹੀ ਲੋਕਾਂ ਦੇ ਅੱਜ ਘਰ ਰੁੜੇ ਜਾ ਰਹੇ ਆ, ਲੋਕਾਂ ਦੇ ਖੇਤ ਰੁੜੇ ਜਾ ਰਹੇ ਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਹਾਲਤ ਇੱਦਾਂ ਦੀ ਹੈ ਤੇ ਹੁਣ ਡਰ ਲੱਗਦਾ ਆ। ਤੇ ਅਸੀਂ ਲਗਾਤਾਰ ਜਿੱਥੇ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਦੀ ਮਦਦ ਕਰਦੇ ਆ, ਚਾਹੇ ਰਾਸ਼ਨ ਦੇ ਨਾਲ ਉਹਨਾਂ ਨੂੰ ਘਰਾਂ ਦੇ ਵਿੱਚ ਜਿਹੜਾ ਪਹੁੰਚਾਉਣ ਦੀ ਮਦਦ ਕਰਦੇ ਆ, ਡੰਗਰ ਦੇ ਲਈ ਚਾਰੇ ਦਾ ਪ੍ਰਬੰਧ ਕਰਦੇ ਆ, ਉਹਨਾਂ ਨੂੰ ਹੜ੍ਹ ਪਏ ਜਿਹੜੇ ਹੜ੍ਹ ਦੇ ਵਿੱਚ ਪ੍ਰਭਾਵਿਤ ਖਿੱਤਿਆਂ ਦੇ ਵਿੱਚੋਂ ਕੱਢ ਕੇ ਬਾਹਰ ਲਿਆਉਂਦੇ ਆ, ਉੱਥੇ ਸਾਨੂੰ ਇਹ ਵੀ ਡਿਮਾਂਡ ਕਰਨੀ ਚਾਹੀਦੀ ਹੈ ਵੀ ਇਹਨਾਂ ਦਰਿਆਵਾਂ ਨੂੰ ਚੈਨਲਾਈਜ਼ ਕੀਤਾ ਜਾਵੇ ਤਾਂ ਕਿ ਹੜ੍ਹ ਵਰਗੇ ਮੌਨਸੂਨ ਸੀਜ਼ਨ ਹਰ ਸਾਲ ਆਉਣਾ ਹੈ, ਹਰ ਸਾਲ ਬਾਰਿਸ਼ ਹੋਣੀ ਹੈ ਤੇ ਬਾਰਿਸ਼ ਦੇ ਦਿਨਾਂ ਦੇ ਵਿੱਚ ਪੂਰਨ ਤੌਰ ਤੇ mining ਤੇ ਪ੍ਰੋਪਰ ਤੌਰ ਤੇ ਰੋਕ ਲੱਗੇ। ਜੋ ਕਾਨੂੰਨ ਕਹਿੰਦਾ ਹੈ ਵੀ ਪੰਦਰਾਂ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕਿਸੇ ਪ੍ਰਕਾਰ ਦੀ mining ਦਾ ਜਿਹੜਾ ਹੈ ਕਾਰਜ ਉਹ ਕੀਤਾ ਨਾ ਜਾਵੇ, ਚਾਹੇ ਉਹ ਹਿਮਾਚਲ ਹੈ ਚਾਹੇ ਉਹ ਪੰਜਾਬ ਦਾ। ਉਹਦੇ ਤੋਂ ਅੱਗੇ mining ਹੋਣੀ ਕਿੱਥੇ ਹੈ, ਕਿੱਥੇ ਤੱਕ ਹੋਣੀ ਹੈ, ਇਹ ਵੀ ਸਖਤੀ ਦੇ ਨਾਲ ਲਾਗੂ ਕੀਤਾ ਜਾਵੇ। ਜੇ ਨਾ ਕੀਤਾ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਤਬਾਹੀ ਹੋਰ ਜ਼ਿਆਦਾ ਵਧਣੀ ਹੈ। ਸਰਕਾਰ ਚਾਹੇ ਕਾਂਗਰਸ ਦੀ, ਅਕਾਲੀ ਭਾਜਪਾ ਦੀ, ਚਾਹੇ ਅੱਜ ਆਮ ਆਦਮੀ ਪਾਰਟੀ ਦੀ ਰਵੇ, ਭਵਿੱਖ ਦੇ ਵਿੱਚ ਜਿਸ ਮਰਜ਼ੀ ਪਾਰਟੀ ਦੀ ਰਵੇ, ਇਹਦੇ ਲਈ ਸਖਤ ਸਾਨੂੰ ਲੋਕਾਂ ਨੂੰ ਹੋਣਾ ਚਾਹੀਦਾ, ਅਫਸਰਾਂ ਦੇ ਉੱਪਰ ਵੀ ਸਾਨੂੰ ਦਬਦਬਾ ਬਣਾਉਣਾ ਚਾਹੀਦਾ ਤਾਂ ਕਿ ਜਿਹੜਾ ਹੈ ਇਸ ਇਲਾਕੇ 'ਚ ਸਾਡੇ ਪੰਜਾਬ ਦੇ ਇਹਨਾਂ ਹਰੇ ਭਰੇ ਖਿੱਤਿਆਂ ਦੇ ਵਿੱਚ ਜੀਵਨ ਆਰਾਮ ਦੇ ਨਾਲ ਚਲੇ ਤੇ ਹੜ੍ਹ ਵਰਗੇ ਹਾਲਾਤਾਂ ਦੇ ਵਿੱਚ ਵੀ ਲੋਕਾਂ ਨੂੰ ਡਰ ਦਾ ਮਾਹੌਲ ਨਾ ਬਣਿਆ ਰਵੇ ਵੀ ਰਾਤ ਨੂੰ ਪਾਣੀ ਆ ਜਾਣਾ ਤੇ ਸਾਡਾ ਘਰ ਰੁੜ ਜਾਣਾ, ਕਿਉਂਕਿ ਦੇਖਣ ਨੂੰ ਇਹੀ ਮਿਲ ਰਿਹਾ ਆ। ਅੱਜ ਚੱਕੀ ਦਾ ਪੁਲ ਰੁੜ ਗਿਆ, ਕੱਲ੍ਹ ਨੂੰ ਇਹ ਵੀ ਤਸਵੀਰਾਂ ਆ ਜਾਣੀਆਂ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਢਾਈ ਫੁੱਟੀ ਰੇਲ ਦਾ ਪੁਲ ਰੁੜਿਆ ਸੀਗਾ ਪਠਾਨਕੋਟ ਦੇ ਵਿੱਚ, ਉੱਥੋਂ ਦਾ ਮਿਨਿਸਟਰ lal chand ktaruchak ਹਾਲੇ ਤੱਕ ਬੋਲਿਆ ਨਹੀਂ ਇਸ ਗੱਲ ਦੇ ਉੱਪਰ। ਹੁਣ ਚੱਕੀ ਦਾ ਪੁਲ ਰੁੜ ਗਿਆ, ਬ੍ਰਿਜ ਟੁੱਟਣ ਦੀ ਕਗਾਰ ਦੇ ਉੱਪਰ ਹੈ ਜਿਹੜਾ ਰੇਲਵੇ ਦਾ ਜੰਮੂ ਤਵੀ ਨੂੰ ਜੋੜਦਾ ਹੈ ਸਾਡੇ ਬਾਕੀ ਭਾਰਤ ਦੇ ਖਿੱਤਿਆਂ ਦੇ ਨਾਲ। ਜੇ ਉਹ ਰੁੜ ਗਿਆ ਤੇ ਇਹ ਏਡੀ ਜਾਡੇ ਜਿਹੜੀ ਸਰਵਜਨਕ ਸੰਪਤੀ ਹੈ, ਲੋਕਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਦੇ ਨੁਕਸਾਨ ਦਾ ਹੁਣ ਜ਼ਿੰਮੇਵਾਰ ਕੌਣ ਹੈ? ਸਰਕਾਰ ਇਹਦੇ ਤੇ ਸਖਤੀ ਦੇ ਨਾਲ ਕਾਰਵਾਈ ਕਰੇ ਤੇ mining ਮਾਫੀਆ ਜਿਨ੍ਹਾਂ ਦੇ ਵੱਲੋਂ ਅਰਬਾਂ ਖਰਬਾਂ ਰੁਪਈਆ ਕਮਾਇਆ ਗਿਆ ਇਸ ਖਿੱਤੇ ਦੇ ਵਿੱਚ, ਉਹਦੇ ਉੱਪਰ ਸਖਤੀ ਨਾਲ ਕਾਰਵਾਈ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ illegal mining ਦੇ ਉੱਪਰ ਪ੍ਰੋਪਰ ਤੌਰ ਤੇ ਪਾਬੰਦੀ ਕਰੇ ਤੇ ਹੜ੍ਹਾਂ ਦੇ ਇਹਨਾਂ ਹਾਲਾਤਾਂ ਦੇ ਵਿੱਚੋਂ ਬਚਣ ਦੇ ਲਈ ਸਾਰੇ ਦਰਿਆਵਾਂ ਨੂੰ ਚੈਨਲਾਈਜ਼ ਕਰੇ ਤਾਂ ਕਿ ਮਨੁੱਖੀ ਜੀਵਨ ਸਾਡਾ ਪੰਜਾਬ ਦੇ ਵਿੱਚ ਲੋਕ ਹੱਸਦੇ ਵਸਦੇ ਰਹਿ ਸਕਣ। ਬੜੀ ਮਾੜੀ ਹਾਲਾਤਾਂ 'ਚ ਗਰੀਬੀ ਰੇਖਾ ਤੋਂ ਹੇਠਾਂ ਪੰਜਾਬ ਦੇ ਲੋਕ ਗੁਜ਼ਾਰਾ ਕਰਦੇ ਪਏ ਆ। ਇਸ ਵੇਲੇ ਲੋੜ ਹੈ ਪੰਜਾਬ ਦੇ ਲੋਕਾਂ ਦੀ ਸਾਰ ਲੈਣ ਦੇ ਲਈ। ਪੰਜਾਬ ਉਹ ਹੈ ਜਿਨ ਭੁੱਖੇ ਭਰਦੇ ਪੂਰੇ ਭਾਰਤ ਦਾ ਢਿੱਡ ਭਰਿਆ ਇੱਕ ਸਮੇਂ ਦੇ ਵਿੱਚ, ਪਰ ਅੱਜ ਭਾਰਤ ਦਾ ਕਿਸਾਨ ਉਹ ਢਿੱਡੋਂ ਭੁੱਖਾ ਤੇ ਤਨੋਂ ਨੰਗਾ ਹੈ।
ਭਾਰਤ ਦਾ ਮਜ਼ਦੂਰ, ਉਹਦੀ ਹਾਲਤ ਮਾੜੀ ਹੈ ਪੰਜਾਬ ਦੇ ਮਜ਼ਦੂਰ ਦੀ, ਪੰਜਾਬ ਦੇ ਕਿਸਾਨ ਦੀ, ਉਹਦੀ ਮਦਦ ਕਰਨ ਦੀ ਲੋੜ ਹੈ, ਨਾ ਕਿ ਉਹਨੂੰ ਹੜ੍ਹ ਦੇ ਇਹਨਾਂ ਹਾਲਾਤਾਂ ਦੇ ਵਿੱਚ ਆਪਣੇ ਆਸਰੇ ਛੱਡ ਦੇਣਾ ਚਾਹੀਦਾ। ਸਰਕਾਰ ਨੂੰ ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਕੁਦਰਤੀ ਆਫਤਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਐਵੇਂ ਆਪਣੀ ਜਾਨ ਗਵਾਣੀ ਨਾ ਪਵੇ। ਧੰਨਵਾਦ ਜੀ।